Happy ਸਾਰੇ ਮਿਲ ਕੇ ਆਪਾਂ ਸ੍ਰੀ ਸੰਤ ਬਲਵਿੰਦਰ ਕਾਉਨ ਜੀ ਦੇ ਨਾਲ ਇਸ ਕੇਕ ਦੀ ਰਸਮ ਨੂੰ ਉਦਾਹਰਣਾਂਗੇ ਨਾਲ ਪ੍ਰਭੂ ਦੀ ਦਾਸੀ ਦੇ ਨਾਲ ਅਸੀਂ ਸਾਰੇ ਮਿਲ ਕੇ ਇਸ ਕੇਕ ਦੀ ਰਸਮ ਨੂੰ ਉਦਾਹਰਣਾਂਗੇ ਆਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਬਰਥਡੇ ਟੂ ਯੂ ਆ ਰਿਹਾ ਇਹ ਖੁਸ਼ੀਆਂ ਦੀਆਂ ਕੜੀਆਂ ਰੱਬ ਦੇ ਬਾਵਾ ਕੜੀਆਂ ਇਹ ਖੁਸ਼ੀਆਂ ਦੀਆਂ ਕੜੀਆਂ ਠੀਕ ਹੈ ਉਹ ਰੱਬ ਨੇ ਹੁਆਂ ਕੜੀਆਂ ਇਹ ਖੁਸ਼ੀਆਂ ਦੀਆਂ ਕੜੀਆਂ ਨੱਚ ਨੱਚ ਗਾਵਾਂ ਸ਼ੁਕਰ ਮਨਾਵਾ ਨੱਚ ਨੱਚ ਗਾਵਾਂ ਸ਼ੁਕਰ ਮਨਾਵਾ ਰੱਬ ਨੇ ਬਾਵਾ ਫੜੀਆਂ ਏ ਖੁਸ਼ੀਆਂ ਦੀਆਂ ਕੜੀਆਂ ਰੱਬ ਦੇ ਵੱਲੋਂ ਆਈਆਂ ਏ ਖੁਸ਼ੀਆਂ ਦੀਆਂ ਕੜੀਆਂ ਰੱਬ ਦੇ ਵੱਲੋਂ ਆਈਆਂ ਏ ਖੁਸ਼ੀਆਂ ਦੀਆਂ ਕੜੀਆਂ ਸਾਰਿਆਂ ਨੂੰ ਜੈਮਸੀ ਦੀ ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਸੋ ਬੜੀ ਹੀ ਖੁਸ਼ੀ ਦੀ ਗੱਲ ਆ ਕਿ ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਪਰਮੇਸ਼ਰ ਦੇ ਦਾਸ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਅੱਜ ਉਹਨਾਂ ਦਾ ਜਨਮ ਦਿਨ ਹੈ ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਸਾਰੇ ਹੀ ਪਰਮੇਸ਼ਰ ਦੇ ਸੇਵਕ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ ਸੋ ਸਭ ਤੋਂ ਪਹਿਲਾਂ ਤੇ ਸੰਤ ਜੀ ਬਹੁਤ-ਬਹੁਤ ਤੁਹਾਨੂੰ ਵਧਾਈਆਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਵੀ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਦੇ ਬਿਸ਼ਪ ਸਾਹਿਬ ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ ਸੰਤ ਮੈਂ ਸਭ ਤੋਂ ਪਹਿਲਾਂ ਤਾਂ ਥੈਂਕਸ ਕਰਦਾ ਹਾਂ ਪ੍ਰਭੂ ਯਿਸੂ ਮਸੀਹ ਦਾ ਪਰਬੀ ਯਿਸੂ ਮਸੀਹ ਦੀ ਆਪਾਰ ਕਿਰਪਾ ਦੇ ਨਾਲ ਇਹ ਅੱਜ ਦਾ ਜਿਹੜਾ ਦਿਨ ਹੈ ਨਵਾਂ ਸਾਲ ਪਰਬੀ ਯਿਸੂ ਮਸੀਹ ਨੇ ਮੇਰੀ ਲਾਈਫ ਦੇ ਵਿੱਚ ਬਖਸ਼ਿਆ ਹੈ। ਤੋਂ ਸਾਰੇ ਸੰਤ ਜਨ ਅੱਜ ਇਸ ਜਗ੍ਹਾ ਤੇ ਆਏ ਆ ਬੜੇ ਆਤਮਿਕ ਮਾਹੌਲ ਦੇ ਵਿੱਚ ਅਸੀਂ ਪਰਬੀ ਯਿਸੂ ਮਸੀਹ ਦੀ ਪਹਿਲਾਂ ਬੰਦਗੀ ਹੋਈ ਆ। ਗੀਤ ਭਜਨ ਬੋਲੇ ਗਏ ਆ। ਥੈਂਕਸ ਕੀਤਾ ਗਿਆ ਪਰਬੀ ਯਿਸੂ ਮਸੀਹ ਦਾ ਵਚਨ ਦੀ ਸੇਵਕਾਈ ਕੀਤੀ ਗਈ ਆ। ਪਰਮੇਸ਼ਰ ਦੀਆਂ ਇਸ ਸਾਲ ਦੇ ਵਿੱਚ ਸਾਡੇ ਲਈ ਕੀ ਯੋਜਨਾਵਾਂ ਆ ਕੀ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਸਾਨੂੰ ਪਰਮੇਸ਼ਰ ਅਗਵਾਈ ਕਰਦਾ ਹੈ ਉਹ ਦੱਸਿਆ ਗਿਆ ਅਸੀਂ ਕੀ ਪ੍ਰਭੂ ਦੀ ਮਹਿਮਾ ਲਈ ਕਰਨਾ ਚਾਹੁੰਦੇ ਹਾਂ ਉਹਦੀ ਵਿਚਾਰ ਚਰਚਾ ਜਗ੍ਹਾ ਤੇ ਹੋਈ ਆ ਕਿ ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਪ੍ਰਭੂ ਯਿਸੂ ਮਸੀਹ ਨੇ ਜਿੰਨੇ ਸਾਲ ਸਾਨੂੰ ਬਖਸ਼ੇ ਆ ਜਿੰਨੇ ਸਮਾਂ ਸਾਨੂੰ ਬਖਸ਼ਿਆ ਆ ਇਹ ਪ੍ਰਭੂ ਯਿਸੂ ਮਸੀਹ ਦੀ ਬੜੀ ਵੱਡੀ ਕਿਰਪਾ ਦੇ ਨਾਲ ਸਾਨੂੰ ਮਿਲਿਆ ਆ ਕਿਉਂਕਿ ਮੇਰੀ ਜ਼ਿੰਦਗੀ ਦੇ ਅੰਦਰ ਬਹੁਤ ਵੱਡੀ ਗਵਾਹੀ ਆ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਤਿੰਨ ਵਾਰ ਮੈਨੂੰ ਮਰੇ ਹੋਏ ਨੂੰ ਜ਼ਿੰਦਾ ਕੀਤਾ ਆ ਪੁਰਾਣੇ ਸਮੇਂ ਦੇ ਅੰਦਰ ਮੇਰੀ ਜ਼ਿੰਦਗੀ ਚ ਬਹੁਤ ਵੱਡੀਆਂ-ਵੱਡੀਆਂ ਗਵਾਹੀਆਂ ਨੇ ਤਾਂ ਮੈਂ ਆਪਣੇ ਆਪ ਨੂੰ ਸਮਝਦਾ ਆਂ ਕਿ ਪ੍ਰਭੂ ਯਿਸੂ ਮਸੀਹ ਦਾ ਮੈਂ ਵੈਸੇ ਤਾਂ ਪਵਿੱਤਰ ਬਾਈਬਲ ਦੇ ਅਕੋਰਡਿੰਗ ਇੱਕੋ ਹੀ ਜਨਮ ਆਂ ਔਰ ਮੈਂ ਸਮਝਦਾ ਇਹ 44 ਜਨਮ ਲੈ ਕੇ ਵੀ ਪ੍ਰਭੂ ਦੀ ਮਰਜ਼ੀ ਹੋਵੇ ਤਾਂ ਮੈਂ ਪ੍ਰਭੂ ਯਿਸੂ ਦੇ ਕੰਮ ਨੂੰ ਕਰਾਂ ਤਾਂ ਮੇਰੇ ਲਈ ਫਿਰ ਵੀ ਕਰਜ਼ ਪ੍ਰਭੂ ਦਾ ਬਾਕੀ ਹੈ ਮੈਂ ਪ੍ਰਭੂ ਯਿਸੂ ਮਸੀਹ ਦਾ ਥੈਂਕਸ ਕਰਦਾ ਔਰ ਮੈਂ ਇਸ ਜੀਵਨ ਦੇ ਵਿੱਚ ਪ੍ਰਭੂ ਯਿਸੂ ਦੇ ਰਾਜ ਨੂੰ ਵਧਾਉਣ ਵਾਸਤੇ ਪ੍ਰਭੂ ਦੇ ਲੋਕਾਂ ਦੀ ਮਦਦ ਵਾਸਤੇ ਔਰ ਪ੍ਰੋਬੀ ਯਿਸੂ ਮਸੀਹ ਦੀ ਵਚਨ ਦੇ ਅਕੋਰਡਿੰਗ ਸਾਰੇ ਸੰਤਾਂ ਦੀ ਏਕਤਾ ਵਾਸਤੇ ਕੰਮ ਕਰਨਾ ਚਾਹੁੰਦਾ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਮਤਲਬ ਤੁਹਾਡੇ ਦੁਆਰਾ ਪਰਮੇਸ਼ੁਰ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਕਿ ਤੁਹਾਡੇ ਹੀ ਬੇਟੇ ਨੂੰ ਪ੍ਰੋਫੈਸੀ ਦੇ ਦੁਆਰਾ ਪਰਮੇਸ਼ੁਰ ਨੇ ਇੱਕ ਬਹੁਤ ਵੱਡੇ ਇੱਕ ਮਾਲ ਦੇ ਨਾਲ ਪਰਮੇਸ਼ੁਰ ਨੇ ਬles ਕੀਤਾ ਕੀ ਨਾਮ ਰੱਖਿਆ ਹੈ ਉਸ ਮਾਲ ਦਾ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਸੰਗਤ ਨੂੰ ਤੁਸੀਂ ਇਹ ਗਵਾਹੀ ਜਿਹੜੀ ਆ ਥੋੜੇ ਵੱਡੇ ਲੈਵਲ ਦੇ ਉੱਤੇ ਆਪਣੇ ਤਰੀਕੇ ਦੇ ਨਾਲ ਇਸ ਗਵਾਹੀ ਨੂੰ ਸਾਂਝਾ ਕੀਤਾ ਜਾਵੇ ਕਿਉਂਕਿ ਖੁਦਾ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਦਰਸ਼ਨ ਦੇ ਮੁਤਾਬਕ ਬਹੁਤ ਵੱਡਾ ਕੰਮ ਕੀਤਾ ਹੈ ਪਰਮੇਸ਼ਰ ਦਾ ਥੈਂਕਸ ਕਰਦਾ ਮੈਂ ਨਵਜੋਤ ਜੀ ਸੱਚਮੁੱਚ ਇਹ ਬਹੁਤ ਵੱਡੀ ਗਵਾਹੀ ਆ ਜਦੋਂ ਅਸੀਂ ਇੱਕ ਵੱਡਾ ਦਰਸ਼ਨ ਪਰਮੇਸ਼ਰ ਦਾ ਲੈ ਕੇ ਚੱਲ ਰਹੇ ਹਾਂ ਪ੍ਰਭੂ ਯਿਸੂ ਮਸੀਹ ਨੇ ਇੱਕ ਵੱਡਾ ਦਰਸ਼ਨ ਦਿੱਤਾ ਹੈ ਕਿ ਪ੍ਰਭੂ ਯਿਸੂ ਮਸੀਹ ਦੇ ਰਾਜ ਨੂੰ ਜਿਹੜਾ ਆ ਪੰਜਾਬ ਇੰਡੀਆ ਪੂਰੇ ਜ਼ਿਲ੍ਹਿਆਂ ਦੇ ਅੰਦਰ ਔਰ ਵਰਲਡ ਦੇ ਅੰਦਰ ਲੈ ਕੇ ਕਿੱਦਾਂ ਜਾ ਸਕੇ ਉਹਦੇ ਵਾਸਤੇ ਸਾਨੂੰ ਬਹੁਤ ਸਾਰੀਆਂ ਸੁੱਖ ਸਹੂਲਤਾਂ ਦੀ ਲੋੜ ਪੈਂਦੀ ਆ ਬਹੁਤ ਸਾਰੀ ਚੀਜ਼ਾਂ ਦੀ ਨੀਡ ਹੁੰਦੀ ਹੈ ਲੋੜਾਂ ਹੁੰਦੀਆਂ ਨੇ ਸੋ ਪਰਮੇਸ਼ਰ ਦਾ ਧੰਨਵਾਦ ਹੈ ਜਦ ਮੈਂ 6.5 ਮਹੀਨੇ ਦੇ ਫਾਸਟਿੰਗ ਪਰੀਚ ਬੈਠਾ ਸਾਂ ਤਾਂ ਪਰਮੇਸ਼ਵਰ ਨੇ ਇੱਕ ਪ੍ਰੋਫਸੀ ਵਰਡ ਬੋਲਿਆ ਸੀ ਕਿਉਂਕਿ ਮੇਰੇ ਕੋ ਇੱਕ ਪ੍ਰੋਫਸੀ ਭਵਿੱਖਬਾਣੀਆਂ ਦਾ ਇੱਕ ਗਿਫਟ ਹੈ ਮੇਰੇ ਕੋ ਬਹੁਤ بڑا ਪ੍ਰਭੂ ਯਿਸੂ ਮਸੀਹ ਨੇ ਦਿੱਤਾ ਹੈ 6.5 ਮਹੀਨੇ ਦੇ ਫਾਸਟਿੰਗ ਚ ਮੈਂ ਪ੍ਰਭੂ ਤੋਂ ਲਿਆ ਆ ਤੋ ਬੇਟੇ ਇਮਾਨੁਅਲ ਵਾਸਤੇ ਇੱਕ ਪ੍ਰੋਫਸੀ ਵਰਡ ਬੋਲਿਆ ਗਿਆ ਸੀ ਅੱਜ ਤੋਂ ਕਰੀਬ-ਕਰੀਬ ਸਾਢੇ 6 ਮਹੀਨੇ ਪਹਿਲਾਂ ਕਿ ਪਰਮੇਸ਼ਵਰ ਤੈਨੂੰ ਇੱਕ ਬਹੁਤ ਵੱਡੇ ਬਿਜ਼ਨਸ ਨਾਲ ਬles ਕਰ ਲਈ ਜਾ ਰਿਹਾ ਔਰ ਤੂੰ ਇੱਕ ਬਹੁਤ ਵੱਡਾ ਰਿਚ ਬਿਜ਼ਨਸਮੈਨ ਬਣੇਗਾ ਔਰ ਉਸ ਬਿਜ਼ਨਸ ਦੇ ਦੁਆਰਾ ਪ੍ਰਭੂ ਦੀ ਸੇਵਕਾਈ ਵੀ ਵਧੇਗੀ ਲੋਕਾਂ ਦਾ ਭਲਾ ਹੋਏਗਾ ਔਰ ਪਰਿਵਾਰ ਵੀ ਵਧੀਆ ਢੰਗ ਨਾਲ ਚੱਲੇਗਾ ਤੋ ਉਹ ਪਰਮੇਸ਼ਵਰ ਨੇ ਜੋ ਪ੍ਰੋਫਸੀ ਵਰਡ ਅੱਜ ਤੋਂ ਸਾਢੇ 6 ਮਹੀਨੇ ਪਹਿਲਾਂ ਮੈਂ ਤੁਹਾਡੇ ਦੁਆਰਾ ਸਾਰੀ ਸੰਗਤ ਨੂੰ ਸੰਤਾ ਨੂੰ ਦੱਸਣਾ ਚਾਹੁੰਨਾ ਆ 10 10 ਦਾਸੀਆਂ ਨੂੰ ਉਹ ਪ੍ਰੋਫਸੀ ਵਰਡ ਜਿਹੜਾ ਬੋਲਿਆ ਸੀ ਪ੍ਰਭੂ ਯਿਸੂ ਮਸੀਹ ਨੇ ਅੱਜ ਪੂਰਾ ਕਰ ਦਿੱਤਾ ਆ ਔਰ ਪਰਮੇਸ਼ਰ ਨੇ ਪ੍ਰੋਪਰ ਉਹਦਾ ਨਾਮ ਮੈਨੂੰ ਦਿੱਤਾ ਉਹਦਾ ਨਾਮ ਹੈ ਜੇਮਾਰਟ ਗਰੋਕਸਟੋਰ ਜੇ ਜੇ ਸੰਜੀ ਕਿਹੜੇ ਨਾਮ ਤੋਂ ਮਤਲਬ ਜੇ ਫੋਰ ਜੀਜਸ ਜੇ ਫੋਰ ਜਿੱਤ ਜੇ ਫੋਰ ਜੌਨ ਪਰਮੇਸ਼ਰ ਦਾ ਧੰਨਵਾਦ ਹੈ ਤੋ ਇਹ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਹੀ ਰੱਖਿਆ ਗਿਆ ਔਰ ਆਉਣ ਵਾਲੇ ਸਮੇਂ 'ਚ ਮੈਂ ਤਾਨੂੰ ਸਾਰਿਆਂ ਨੂੰ ਪ੍ਰਭ ਯਿਸੂ ਨਾਲ ਚ ਮੁਬਾਰਕਵਾਦ ਦਿਨਾ ਐ ਐਡਵਾਂਸ ਵਿੱਚ ਤੁਸੀਂ ਚੈਨਲ ਤੇ ਫਿਰ ਆਉਣ ਵਾਲੇ ਸਮੇਂ 'ਚ ਇਹ ਗੱਲ ਨੂੰ ਚਲਾਓਗੇ ਜੀ ਜੀ ਕਿ ਇਹ ਇੱਕ ਬਹੁਤ ਬੜਾ ਬ੍ਰਾਂਡ ਬਣੇਗਾ ਜੇ ਮਾਰਡੋਕਸ ਸਟੋਰ ਇੱਕ ਬ੍ਰਾਂਡ ਬਣਨੇ ਜਾ ਰਿਹਾ ਆ ਔਰ ਪਰਮੇਸ਼ਰ ਦੇ ਦੁਆਰਾ ਬਹੁਤ ਸਾਰਾ ਲੋਕਾਂ ਦਾ ਭਲਾ ਕਰੇਗਾ ਪ੍ਰਭੂ ਦਾ ਰਾਜ ਵੀ ਵਧੇਗਾ ਸੰਤਾਂ ਵਾਸਤੇ ਵੀ ਅਸੀਂ ਖੜੇ ਹੋਵਾਂਗੇ ਔਰ ਪ੍ਰਭੂ ਆਸ਼ੀਸ਼ ਕਰੇਗਾ ਰੇਤੋ ਦਰਸ਼ਨ ਦੇ ਵਿੱਚ ਸਾਜੀ ਕੀ ਕੀ ਸੋਚਿਆ ਤੁਹਾਡੇ ਵੱਲੋਂ ਸੋਚਿਆ ਗਿਆ ਕਿ ਵਿਸ਼ਵ ਦੇ ਕੰਮਾਂ ਲਈ ਬੀਜਿਆ ਜਾਏਗਾ ਉਸ ਪੈਸੇ ਦੇ ਨਾਲ ਤੁਸੀਂ ਕਿਹੜੀਆਂ ਕਿੜੀਆਂ ਗੱਲਾਂ ਨੂੰ ਸੋਚਿਆ ਕਿ ਜਿਹੜੇ ਲੋਕ ਭਲਾਈ ਦੇ ਸਮਾਜ ਦੇ ਕੰਮਾਂ ਨੂੰ ਹਾਂਜੀ ਹਾਂਜੀ ਬਿਲਕੁਲ ਵੇਖੋ ਇਹ ਆ ਕਿ ਅੱਜ ਤੋਂ ਕਈ ਸਾਲ ਪਹਿਲਾਂ ਹੀ ਮੈਂ ਮੇਰੇ ਮਨ ਦੇ ਵਿੱਚ ਪਰਮੇਸ਼ਰ ਨੇ ਇੱਕ ਬੋਝ ਦਿੱਤਾ ਆ ਜੀ ਦੋ ਸੰਸਥਾਵਾਂ ਆ ਜਿਹਦਾ ਮੈਂ ਮਤਲਬ ਮੁੱਖ ਸੇਵਾਦਾਰ ਹੋਰ ਤੇ ਉਦੀ ਅਗਵਾਈ ਕਰਦਾ ਹੈ ਜਿਵੇਂ 크ਿਸਚਨ ਐਂਡ ਆਲ ਪੀਪਲ ਵੈਲਫੇਅਰ ਐਸੋਸੀਏਸ਼ਨ ਇੰਡੀਆ ਇਹ ਵੀ ਰਾਸ਼ਟਰੀ ਤੌਰ ਤੇ ਰਜਿਸਟਰਡ ਹੈ ਇੰਡੀਆ ਗਵਰਨਮੈਂਟ ਵਿਲ ਤੋਂ 1957 ਦੇ ਸਵਿਧਾਨ ਦੇ ਅਨੁਸਾਰ ਹਾਂਜੀ ਔਰ ਉਸ ਤੋਂ ਬਾਅਦ ਪਾਸਟ ਜੀ ਵੈਲਫੇਅਰ ਆਲ ਚਰਚ ਮਿਸ਼ਨ ਜਿਹੜੀ ਆ ਮੈਨੂੰ ਇਹ ਵੀ ਇੱਕ ਪਰਮੇਸ਼ਰ ਦਾ ਦਰਸ਼ਨ ਸੀ ਕਿ ਸਾਰੇ ਸੇਵਕਾਂ ਨੂੰ ਕਿਵੇਂ ਇਕੱਠਾ ਕਰਨਾ ਹੈ ਇਕਤਾ ਚ ਲਾਉਣਾ ਔਰ ਅਸੀਂ ਸਾਰਿਆਂ ਨੇ ਰਲ ਕੇ ਦਰਸ਼ਨ ਚ ਕੰਮ ਕਰਨਾ ਹੈ ਉਹ ਇੱਕ ਮਿਸ਼ਨ ਹੈ ਉਹਦੇ ਅੰਦਰ ਵੀ ਇੰਡੀਆ ਗਵਰਨਮੈਂਟ ਨੇ ਜਿਹੜੇ ਵੈਲਫੇਅਰ ਦੇ ਜਿਹੜੇ ਕੰਮ ਆ ਉਹ ਪਾਸ ਕੀਤੇ ਹੋਏ ਆ ਔਰ ਉਹਦੇ ਵਿੱਚੋਂ ਇੱਕ ਮਨ ਦੇ ਵਿੱਚ ਸਾਡੇ ਬਰਦਨ ਆ ਜਿਹੜਾ ਐਟ ਅ ਟਾਈਮ ਅੰ ਸ਼ੁਰੂਆਤ ਕਰਾਂਗੇ ਆਉਣ ਵਾਲੇ ਸਮੇਂ 'ਚ ਕੀ ਪਰਮੇਸ਼ਰ ਕਿਰਪਾ ਕਰੇ ਜਿਹੜੀਆਂ ਲੀਡੀ ਪਰਸੈਂਟ ਲੋੜਵੰਤ ਸਾਡੀਆਂ ਭੈਣਾਂ ਆ ਵਿਧਵਾ ਨੇ ਔਰ ਕਮਜ਼ੋਰ ਨੇ ਨਿਰਬਲ ਨੇ ਉਹਨਾਂ ਦਾ ਸਹਾਰਾ ਨਹੀਂ ਕੋਈ ਉਹਨਾਂ ਵਾਸਤੇ ਸੀ ਰਾਸ਼ਨ ਦੀ ਸੇਵਾ ਜਿਹੜੀ ਆ ਇਸ ਆਪਣੇ ਮਿਨਿਸਟਰੀ ਦੇ ਦੁਆਰਾ ਸ਼ੁਰੂਆਤ ਕਰਾਂਗੇ ਤੇ ਨਾਲ ਨਾਲ ਜਿਹੜੇ ਆਉਣ ਵਾਲੇ ਸਮੇਂ 'ਚ ਸੇਵਕ ਹੋਣਗੇ ਜੋ ਸਾਡੇ ਮਿਸ਼ਨ ਨਾਲ ਮਿਲ ਕੇ ਸੇਵਾ ਕਈ ਕਰਦੇ ਆ ਅਸੀਂ ਉਹਨਾਂ ਦੇ ਨਾਲ ਵੀ ਖੜੇ ਹੋਵਾਂਗੇ ਉਹਨਾਂ ਦੀ ਭਲਾਈ ਦੇ ਵਾਸਤੇ ਔਰ ਹੋਰ ਵੀ ਪ੍ਰਭੂ ਯਿਸੂ ਮਸੀਹ ਦੇ ਰਾਜ ਨੂੰ ਵਧਾਉਣ ਲਈ ਬਹੁਤ ਸਾਰੇ ਪਲਾਨ ਨੇ ਜੋ ਬਹੁਤ ਸਾਰੇ ਜਿਆਦਾ ਨੇ ਕੋਈ 44 ਤਰ੍ਹਾਂ ਦੇ ਪਲਾਨ ਨੇ ਜਿਹੜੇ ਪਰਮੇਸ਼ਰ ਨੇ ਮੈਨੂੰ ਦੱਸੇ ਨੇ ਉਹ ਅਸੀਂ ਇਹਦੇ ਵਿੱਚ ਪ੍ਰਭੂ ਯਿਸੂ ਦੇ ਰਾਜ ਨੂੰ ਵਧਾ ਜਿਵੇਂ ਕਰੂਸਡ ਚੰਗਾਈ ਪ੍ਰਾਰਥਨਾ ਸਭਾ ਹੋਏਗੀ ਪਾਸਟਰ ਮੀਟਿੰਗਾਂ ਹੋਣਗੀਆਂ ਚਾਹੇ ਹੋਰ ਵੀ ਅਦਰ ਕਈ ਕੰਮ ਹਨ ਜੋ ਪ੍ਰਭੂ ਯਿਸੂ ਦੇ ਰਾਜ ਨੂੰ ਵਧਾਉਣ ਲਈ ਅਸੀਂ ਇਹਦੇ ਵਿੱਚ ਬਹੁਤ ਤੇਜ਼ੀ ਨਾਲ ਕਰਾਂਗੇ ਯਿਸੂ ਸਾਹਿਬ ਜਿਵੇਂ ਤੁਸੀਂ ਅੱਜ ਖੁਸ਼ੀ ਦੇ ਮੌਕੇ ਦੇ ਉੱਤੇ ਪ੍ਰਭੂ ਯੇਸ਼ੂ ਮਸੀਹ ਦੇ ਵਿੱਚ ਹੋ ਕੇ ਤੁਸੀਂ ਅੱਜ ਦੇ ਆਪਣੇ ਜਨਮ ਦਿਨ ਨੂੰ ਮਨਾ ਰਹੇ ਹੋ ਕਿਉਂਕਿ ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਦੇ ਵੱਲੋਂ ਖੁਸ਼ੀਆਂ ਕੀਤੀਆਂ ਜਾਂਦੀਆਂ ਵੱਡੇ-ਵੱਡੇ ਮਾਲ ਦੇ ਵਿੱਚ ਜਾਇਆ ਜਾਂਦਾ ਆ ਕਈ ਲੋਕ ਤੇ ਜਿਹੜੇ ਅੰਦਰ ਪਰਸਨ ਲੋਕ ਆ ਉਹ ਆਪਣੇ ਤਰੀਕੇ ਨਾਲ ਬਾਹਰ ਵਿੱਚ ਜਾ ਕੇ ਜਨਮ ਦਿਨ ਮਨਾਉਂਦੇ ਆ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾ ਕੇ ਮਨਾਉਂਦੇ ਆ ਅਲੱਗ-ਅਲੱਗ ਤਰੀਕੇ ਨਾਲ ਖੁਸ਼ੀ ਕਰਦੇ ਤੁਹਾਡੇ ਬੜੇ ਸਿੰਪਲ ਤਰੀਕੇ ਦੇ ਨਾਲ ਤੁਸੀਂ ਥੋੜੇ ਜਾਣਿਆਂ ਨੂੰ ਬੁਲਾ ਕੇ ਅੱਜ ਬੜੇ ਸਿੰਪਲ ਤਰੀਕੇ ਨਾਲ ਪ੍ਰਭੂ ਯੇਸ਼ੂ ਮਸੀਹ ਦੀ ਹਜ਼ੂਰੀ ਦੇ ਵਿੱਚ ਜਨਮ ਦਿਨ ਮਨਾ ਰਹੇ ਹੋ ਦੂਜੇ ਆਮ ਲੋਕਾਂ ਨੂੰ ਆਮ ਜਨਤਾ ਨੂੰ ਜੋ ਅਦਰ ਪਰਸਨ ਲੋਕ ਹੈ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਬਹੁਤ ਵਧੀਆ ਤੁਸੀਂ ਪ੍ਰਸ਼ਨ ਕੀਤਾ ਹੈ ਪਰਮੇਸ਼ਰ ਦਾ ਥੈਂਕਸ ਕਰਦਾ ਹਾਂ ਇਹ ਬਾਡੇ ਜਿਹੜਾ ਆ ਜਿਹੜਾ ਥੈਂਕਸ ਮੀਟਿੰਗ ਆਹੀ ਰੱਖੀ ਹੋਈ ਹੈ ਪ੍ਰਭੂ ਯੇਸ਼ੂ ਮਸੀਹ ਦੀ ਇਸ ਨੂੰ ਵੱਡੇ ਪੈਮਾਨੇ ਦਾ ਬੱਚੇ ਕਰਨ ਲਈ ਜਾ ਰਹੇ ਸੀ ਜੀ ਇਹ ਇਸ ਨੂੰ ਕਿਹੇ ਮਾਰਟ ਵਿੱਚ ਮੌਲ ਦੇ ਅੰਦਰ ਕੋਈ ਵੀਆਪੀ ਕੋਈ ਹੋਰ ਬਹੁਤ ਸਾਰੇ ਧਾਰਮਿਕ ਸਮਾਜਿਕ ਔਰ ਰਾਜਨੀਤਿਕ ਲੋਕ ਬਲਾ ਕੇ ਕਰਨਾ ਚਾਹੁੰਦੇ ਸੀ ਮੇਰੇ ਟੈਚ ਸੀ ਬਹੁਤ ਸਾਰੇ ਲੋਕਾਂ ਨੇ ਕਿਹਾ ਜਦੋਂ ਪੋਸਟ ਵੇਖੀ ਕਿ ਸੰਤ ਜੀ ਅਸੀਂ ਥੈਂਕਸ ਮੀਟਿੰਗ ਤੁਹਾਡਾ ਨਾਲ ਮਿਲ ਕੇ ਕਰਨਾ ਚਾਹੁੰਦੇ ਆ ਜੇ ਉਹ ਮਨਿਸਟਰ ਲੈਵਲ ਦੇ ਸੀ ਚਾਹੇ ਉਹ ਆਈਪੀਐਸ ਅਫਸਰ ਸੀ ਜਾਂ ਕੋਈ ਵੀ ਪਰ ਮੈਂ ਪਾਸਟਰ ਡੈਨੀਅਲ ਨਾਲ ਔਰ ਟੀਮ ਆਪਣੀ ਨਾਲ ਗੱਲ ਕੀਤੀ ਕਿ ਨਹੀਂ ਮੈਂ ਚਾਹੁੰਨਾ ਆ ਕਿ ਅਸੀਂ ਸਧਾਰਨ ਤਰੀਕੇ ਨਾਲ ਪਰਮੇਸ਼ਰ ਦੇ ਭਵਨ 'ਚ ਬਹਿ ਕੇ ਕੁਝ ਲੋਕਾਂ ਨੂੰ ਬੁਲਾ ਕੇ ਥੈਂਕਸ ਮੀਟਿੰਗ ਕਰੀਏ ਔਰ ਜੋ ਪੈਸਾ ਬਚੇਗਾ ਜੋ ਨੇਕਨਾਮੀ ਦਾ ਪੈਸਾ ਬਚੇਗਾ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਲੋੜਵੰਦ ਬੀਬੀਆਂ ਦੀ ਵਿਧਵਾ ਔਰਤਾਂ ਦੀ ਜਿਹੜੀ ਆ ਰਾਸ਼ਨ ਦੀ ਮਦਦ ਕਰਾਂਗੇ ਸੇਵਕਾਈ 'ਚ ਉਹਨੂੰ ਪੈਸੇ ਨੂੰ ਲਾਵਾਂਗੇ ਉਹ ਵੇਸਟਿੰਗ ਨਾ ਕਰੀਏ ਅਸੀਂ ਬਹੁਤ ਵਧੀਆ ਸੋਚ ਜੀ ਕਿ ਥੋੜੇ ਜਾਣਿਆਂ ਨੂੰ ਬੁਲਾ ਕੇ ਔਰ ਸਿੰਪਲ ਤਰੀਕੇ ਨਾਲ ਜਨਮ ਦਿਨ ਨੂੰ ਮਨਾਇਆ ਜਾਵੇ ਤਾਂ ਕਿ ਜਿਹੜਾ ਪੈਸਾ ਜਿਹੜਾ ਅਸੀਂ ਖਰਚ ਕਰਨਾ ਹੈ ਉਹ ਪੈਸਾ ਜਿਹੜਾ ਆ ਉਹ ਜਿਹੜੀਆਂ ਵਿਧਵਾ ਭੈਣਾਂ ਆ ਔਰ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਆ ਉਹ ਪੈਸਾ ਉਹਨਾਂ ਦੇ ਕੰਮਾਂ ਦੇ ਲਈ ਲਗਾਇਆ ਜਾਵੇ। ਸੋ ਇਹ ਬੜੀ ਵੱਡੀ ਸੋਚ ਹੈ ਸੰਜੀ ਤੁਹਾਡੀ। ਖੁਦਾ ਤੁਹਾਨੂੰ ਬੜੀ ਬਰਕਤ ਦੇਵੇ ਪਰਮੇਸ਼ਵਰ। ਔਰ ਪਵਿੱਤਰ ਬਾਈਬਲ ਚੋਂ ਲੋਕਾਂ ਲਈ ਕੀ ਮੈਸੇਜ ਹੈ? ਹਾਂ ਪਵਿੱਤਰ ਬਾਈਬਲ ਚੋਂ ਮੈਸੇਜ ਦੇਣਾ ਚਾਹੁੰਨਾ ਮੈਂ। ਪਵਿੱਤਰ ਬਾਈਬਲ ਦੇ ਅਨੁਸਾਰ ਤਿੰਨ ਤਰ੍ਹਾਂ ਦੇ ਬਰਥ ਆ। ਤਿੰਨ ਤਰ੍ਹਾਂ ਦੇ ਜਨਮ ਦੇਣਾ। ਜੀ। ਇੱਕ ਜਨਮ ਉਹ ਆ ਜਿਹੜਾ ਸੰਸਾਰ ਦੇ ਵਿੱਚ ਇੱਕ ਮਾਤਾ ਪਿਤਾ ਦੇ ਦੁਆਰਾ ਹੀ ਧਰਤੀ 'ਤੇ ਉੱਤੇ ਆਉਂਦੇ ਆ। ਇੱਕ ਜਨਮ ਉਹ ਆ ਜਿਹੜਾ ਆਤਮਿਕ ਰੀਤੀ ਨਾ ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿਹੜਾ ਮਨੁੱਖ ਜਲ ਤੇ ਆਤਮਾ ਤੋਂ ਨਾ ਜੰਮੇ ਉਹ ਪਰਮੇਸ਼ੇ ਦੇ ਰਾਜ ਨੂੰ ਨਹੀਂ ਦੇਖ ਸਕਦਾ ਇੱਕ ਜਨਮ ਉਹ ਆ ਜਿਹੜਾ ਅਸੀਂ ਅੰਦਰੋਂ ਆਪਣੇ ਆਪ ਹੀ ਮਹਿਸੂਸ ਕਰਦੇ ਆ ਜਿਹਨੂੰ ਅਸੀਂ ਕਹਿੰਦੇ ਆ ਪਵਿੱਤਰ ਆਤਮਾ ਦੀ ਫੈਰਦਾ ਜਨ ਪਵਿੱਤਰ ਆਤਮਾ ਦਾ ਜਨਮ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਅਸੀਂ ਜਦੋਂ ਅਭਿਸ਼ੇਕ ਹੋ ਜਾਂਦੇ ਆ ਤਾਂ ਅੱਜ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਤੁਸੀਂ ਬਿਲਕੁਲ ਜਦੋਂ ਵੀ ਖੁਸ਼ੀ ਮਨਾਉਂਦੇ ਜੋ ਜਦੋਂ ਵੀ ਪ੍ਰਭੂ ਯਿਸੂ ਮਸੀਹ ਦਾ ਕੁਝ ਸੰਤ ਬਲਾਉ ਥੈਂਕਸ ਮੀਟਿੰਗ ਕਰੋ ਔਰ ਜਿਹੜਾ ਤੁਹਾਡਾ ਪੈਸਾ ਆ ਜਿਹੜੀਆਂ ਸਾਡੀਆਂ ਚੀਜ਼ਾਂ ਆ ਉਹਨਾਂ ਨੂੰ ਲੋੜਵੰਦ ਲੋਕਾਂ ਦੀ ਭੁਲਾਈ ਦੇ ਵਾਸਤੇ ਇਸਤੇਮਾਲ ਕਰੋ ਸੰਤਾਂ ਦੀ ਮਦਦ ਵਾਸਤੇ ਇਸਤੇਮਾਲ ਕਰੋ ਪਰਮੇਸ਼ਰ ਦੇ ਰਾਜ ਨੂੰ ਵਧਾਉਣ ਲਈ ਇਸਤੇਮਾਲ ਕਰੋ ਔਰ ਜਿਹੜਾ ਜਿਹੜੇ ਲੋਕ ਪਰਮੇਸ਼ੂ ਯਿਸੂ ਮਸੀਹ ਦੇ ਆਤਮਿਕ ਜਨਮ ਚ ਨਹੀਂ ਆਏ ਉਹ ਪਰਮੇਸ਼ੂ ਯਿਸੂ ਮਸੀਹ ਸਾਰੇ ਜਗਤ ਦਾ ਇੱਕ ਪ੍ਰਭੂ ਆ ਮੁਕਤੀ ਦਾਤਾ ਹੈ ਸ਼ਾਂਤੀ ਦਾਤਾ ਹੈ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਨੂੰ ਸੌਂਪੋ ਜਿਹੜਾ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿਹੜਾ ਜਲ ਤੇ ਆਤਮਾ ਤੋਂ ਨਹੀਂ ਜਨਮਦਾ ਉਹ ਪਰਮੇਸ਼ਰ ਦੇ ਰਾਜ ਚ ਕਦੀ ਨਹੀਂ ਵੜੇਗਾ ਤੋ ਆਪਣੇ ਜੀਵਨ ਨੂੰ ਪ੍ਰਭੂ ਯੇਸ਼ੂ ਦੇ ਰਾਜ ਲਈ ਤਿਆਰ ਕਰੋ ਔਰ ਗੁੱਡ ਨਿਊਜ਼ ਦਾ ਘਰ ਘਰ ਜਾ ਕੇ ਪ੍ਰਚਾਰ ਕਰੋ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਇਹ ਇਕੱਲੀ ਜ਼ਿੰਮੇਵਾਰੀ ਚਾਹ ਮੈਂ ਇੱਕ ਮਿਸ਼ਨ ਦਾ ਬਿਸ਼ਪ ਆ ਮੇਰੀ ਨਹੀਂ ਹੈ ਸਾਡੇ ਪਾਸਟਰ ਸਬਾਨਾ ਦੀ ਨਹੀਂ ਹੈ ਕੁੱਲੇ ਵਿਸ਼ਵਾਸੀਆਂ ਦੀ ਨਹੀਂ ਅਦਰ ਜਿੰਨੇ 올 ਪੀਪਲ ਲੋਕ ਪ੍ਰਭੂ ਯੇਸ਼ੂ ਮਸੀਹ ਚ ਆ ਗਿਆ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਤੁਸੀਂ ਘਰ ਘਰ ਗੁੱਡ ਨਿਊਜ਼ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਮੁਕਤੀ ਔਰ ਸ਼ਾਂਤੀ ਦੇ ਪ੍ਰਚਾਰ ਨੂੰ ਕਰੋ ਪ੍ਰਭੂ ਯਿਸੂ ਮਸੀਹ ਸਾਰੀ ਦੁਨੀਆ ਦੇ ਪਾਪਾਂ ਲਈ ਕਰੂਸ ਚੜੇ ਮਰ ਗਏ ਜੀ ਉਠੇ ਔਰ ਹੁਣ ਪ੍ਰਭੂ ਯਿਸੂ ਮਸੀਹ ਬਦਲਾਂ ਤੇ ਆਪਣੇ ਲੋਕਾਂ ਨੂੰ ਲੈਣ ਲਈ ਆ ਰਹੇ ਆ ਉਹਦੇ ਵਾਸਤੇ ਤਕੜੇਓ ਕੇ ਕੰਮ ਕਰੋ ਔਰ ਮੇਰੀ ਇੱਕ ਗਵਾਹੀ ਹੈ ਮੈਂ ਤੁਹਾਡੇ ਇਸ ਚੈਨਲ ਦੇ ਦੁਆਰਾ ਜਿਹੜੇ ਲੋਕ ਸਰੋਤੇ ਸੁਣ ਰਹੇ ਗਵਾਹੀ ਦੇ ਰਿਆਂ ਤੁਸੀਂ ਜਦੋਂ ਪ੍ਰਭੂ ਯਿਸੂ ਦੇ ਰਾਜ ਲਈ ਕੰਮ ਕਰੋਗੇ ਤੁਹਾਨੂੰ ਆਰਥਿਕ ਤੌਰ ਤੇ ਪਰਮੇਸ਼ਰ ਕਮੀ ਨਹੀਂ ਰਹਿਣ ਦੇਗਾ ਹਰ ਤਰ੍ਹਾਂ ਬles ਕਰੇਗਾ ਪੈਸੇ ਨਾਲ ਬles ਕਰੇਗਾ ਚਿੰਗਿਆਈ ਨਾਲ ਬles ਕਰੇਗਾ ਆਦਰ ਨਾਲ ਬLES ਕਰੇਗਾ ਔਰ ਤਿੰਨ ਚੀਜ਼ਾਂ ਦੀ ਕਦੀ ਕਮੀ ਨਹੀਂ ਰਹੇਗੀ ਮੇਰੀ ਜ਼ਿੰਦਗੀ ਦੀ ਗਵਾਹੀ ਆ ਜਦੋਂ ਤੁਸੀਂ ਪ੍ਰਭੂ ਯਿਸੂ ਦੇ ਰਾਜ ਲਈ ਕੰਮ ਕਰੋਗੇ ਸੋ ਅਸੀਂ ਹੁਣ ਚਾਹੁੰਦੇ ਹਾਂ ਕਿ ਬਿਸ਼ਪ ਸੰਤ ਬਲਵਿੰਦਰ ਜਾਨ ਜੀ ਦਾ ਮਾਨ ਸਨਮਾਨ ਕੀਤਾ ਜਾਵੇ ਉਹਨਾਂ ਦਾ ਆਦਰ ਕੀਤਾ ਜਾਵੇ ਸੋ ਮੈਂ ਸੰਤ ਜੀ ਤੁਹਾਨੂੰ ਵਧਾਈ ਦਿੰਨਾ ਆ ਔਰ ਤੁਹਾਡੀ ਲੰਮੀ ਉਮਰ ਦੇ ਲਈ ਮੈਂ ਪ੍ਰਾਰਥਨਾ ਵੀ ਕਰਦਾ ਕਿ ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਥੈਂਕ ਯੂ ਜੀ ਥੈਂਕ ਯੂ ਨਮਜੋਦ ਜੀ ਪਰਮੇਸ਼ਰ ਤੁਹਾਨੂੰ ਵੀ ਬਹੁਤ ਸਾਰੀ ਆਸ਼ੀਸ਼ ਕਰੇ ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਔਰ ਮੈਂ ਚਾਹਨਾ ਕਿ ਦੋ ਸ਼ਬਦ ਜਿਹੜੇ ਆ ਤੁਸੀਂ ਇਸ ਸਮੇਂ ਜ਼ਰੂਰ ਸੰਥਾ ਦੇ ਨਾਲ ਸਾਂਝੇ ਕਰੋ ਮੈਂ ਸਭ ਤੋਂ ਪਹਿਲਾਂ ਥੈਂਕਸ ਕਰਦਾ ਹਾਂ ਪ੍ਰਭੂ ਯਿਸੂ ਮਸੀਹ ਦਾ ਜਿਸ ਦੀ ಅಪਾਰ ਕਿਰਪਾ ਦੇ ਨਾਲ ਅੱਜ ਦਾ ਡੇ ਅੱਜ ਦਾ ਦਿਨ ਔਰ ਇੱਕ ਨਵਾਂ ਸਾਲ ਪ੍ਰਭੂ ਯਿਸੂ ਮਸੀਹ ਨੇ ਆਪਣੇ ਦਾਸ ਦੀ ਜ਼ਿੰਦਗੀ ਵਿੱਚ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਖਸ਼ਿਆ ਹੈ ਮੈਂ ਉਹਦੇ ਵਾਸਤੇ ਪ੍ਰਭੂ ਯਿਸੂ ਮਸੀਹ ਦਾ ਥੈਂਕਸ ਕਰਦਾ ਹਾਂ ਔਰ ਮੈਂ ਧੰਨਵਾਦ ਕਰਦਾ ਹਾਂ ਸੱਚ ਦੀ ਬਾਤ ਚੈਨਲ ਦਾ ਵੀ ਜੋ ਅੱਜ ਪਰਮੇਸ਼ਰ ਦੀ ਮਹਿਮਾਬਾਦ ਤੇ ਸਾਡੇ ਕੋ ਆਏ ਨੇ ਨਵਜੋਤ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਪਰਮੇਸ਼ਰ ਇਹਨਾਂ ਨੂੰ ਵੀ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ ਬਹੁਤ ਬਹੁਤ ਧੰਨਵਾਦ ਜੀ ਸੋ ਹੁਣ ਸਾਡੇ ਵਿੱਚ ਮੌਜੂਦ ਨੇ ਪਾਸਟਰ ਬੂਆ ਸਿੰਘ ਜੀ ਉਹ ਵੀ ਬਿਸ਼ਪ ਸੰਤ ਬਲਿੰਦਰ ਚੌਂਧ ਜੀ ਦਾ ਸਨਮਾਨ ਕਰਨਗੇ ਸੋ ਬਹੁਤ ਬਹੁਤ ਸੰਤ ਜੀ ਮੁਬਾਰਕਾ ਹੋਣ ਤੁਹਾਨੂੰ ਹਾਂ ਜਨਮ ਦਿਨ ਦੇ ਉੱਤੇ ਮੈਂ ਥੈਂਕਸ ਕਰਦਾ ਜੀ ਪ੍ਰਭੂ ਯਿਸੂ ਮਸੀਹ ਪਾਸਟਰ ਬੁਆ ਜੀ ਨੂੰ ਉਹਨਾਂ ਦੀ ਮਿਨਿਸਟਰੀ ਨੂੰ ਵੀ ਹੋਰ ਆਸ਼ੀਸ਼ ਕਰੇ ਗੋਡ ਬlesਸ ਤੁਹਾਨੂੰ ਧੰਨਵਾਦ ਔਰ ਹੁਣ ਸਾਡੇ ਵਿੱਚ ਪਾਸਟਰ ਡੈਨੀਅਲ ਜੀ ਜੋ ਹਰ ਸਮੇਂ ਸੇਵਕਾਈ ਦੇ ਵਿੱਚ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਦਾ ਬੜਾ ਸਹਿਯੋਗ ਕਰਦੇ ਨੇ ਯੋਗਦਾਨ ਦਿੰਦੇ ਨੇ ਸੋ ਪ੍ਰਭੂ ਉਹਨਾਂ ਨੂੰ ਬਹੁਤ ਸਾਰੀ ਬਰਕਤ ਦੇਵੇ ਸੋ ਪਰਮੇਸ਼ਰ ਪਾਸਟਰ ਡੈਨੀਅਲ ਨੂੰ ਔਰ ਇਹਨਾਂ ਦੇ ਸਾਰੀ ਸੇਵਕਾਈ ਨੂੰ ਵੀ ਬਹੁਤ ਸਾਰੀ ਆਸ਼ੀਸ਼ ਕਰੇ ਮੇਰੀ ਪ੍ਰਾਰਥਨਾ ਹੈ